ਉਪਯੋਗੀ ਜਾਣਕਾਰੀ ਲੱਭਣ ਲਈ ਮੈਂ ਖੋਜ ਨਤੀਜਿਆਂ ਨੂੰ ਕਿਵੇਂ ਵੇਖਾਂ? ਇੰਟਰਨੈਟ ਬਥੇਰੀ ਜਾਣਕਾਰੀ, ਵੀਡੀਓਜ਼, ਤਸਵੀਰਾਂ ਅਤੇ ਰਾਈਟਿੰਗਸ ਤੋਂ ਭਰਿਆ ਹੋਇਆ ਹੈ। ਤੁਹਾਨੂੰ ਬਸ ਉਹ ਲੱਭਣਾ ਹੈ ਜੋ ਤੁਹਾਡੇ ਕੰਮ ਦਾ ਹੋਵੇ। ਤੁਸੀਂ ਇਸ ਲਈ ਗੂਗਲ ਦੀ ਵਰਤੋਂ ਕਰ ਸਕਦੇ ਹੋ। ਉਦਾਹਰਨ ਲਈ, ਮੈਂ ਹਮੇਸ਼ਾ ਕਢਾਈ ਸਿੱਖਣਾ ਚਾਹੁੰਦੀ ਸੀ, ਪਰ ਮੈਨੂੰ ਸਿਖਾਉਣ ਵਾਲਾ ਕੋਈ ਨਹੀਂ ਸੀ। ਫਿਰ ਮੈਂ ਇੰਟਰਨੈਟ 'ਤੇ ਲੱਭਣਾ ਸ਼ੁਰੂ ਕੀਤਾ ਅਤੇ ਮੈਨੂੰ ਉੱਥੇ ਕਢਾਈ ਸਿਖਾਉਣ ਦੇ ਬਹੁਤ ਸਾਰੇ ਵੀਡੀਓਜ਼ ਮਿਲੇ। ਹੁਣ ਮੈਂ ਆਪਣੇ ਘਰ ਤੋਂ ਹੀ ਇੱਕ ਛੋਟਾ ਜਿਹਾ ਕਢਾਈ ਦਾ ਕਾਰੋਬਾਰ ਚਲਾਉਂਦੀ ਹਾਂ ਅਤੇ ਆਪਣੇ ਗਾਹਕਾਂ ਲਈ ਨਵੇਂ ਵੱਖ-ਵੱਖ ਪੈਟਰਨਸ ਇੰਟਰਨੈਟ 'ਤੇ ਲੱਭਦੀ ਹਾਂ। ਤੁਸੀਂ ਇੰਟਰਨੈਟ ਦੀ ਵਰਤੋਂ ਕੁਝ ਵੀ ਲੱਭਣ ਲਈ ਕਰ ਸਕਦੇ ਹੋ, ਕਿੰਨੇ ਵੀ ਨਵੇਂ ਆਈਡੀਆਜ਼ ਵੇਖ ਸਕਦੇ ਹੋ। ਜਿਵੇਂ ਕਿ ਤੁਸੀਂ ਖਾਦ ਬਣਾਉਣ ਬਾਰੇ ਵੱਖ-ਵੱਖ ਤਕਨੀਕਾਂ ਦੀ ਖੋਜ ਕਰ ਸਕਦੇ ਹੋ ਜਾਂ ਤੁਸੀਂ ਆਪਣੇ ਬੱਚਿਆਂ ਦੇ ਸਕੂਲ ਪ੍ਰੋਜੈਕਟਸ ਲਈ ਵੱਖ-ਵੱਖ ਵਿਸ਼ਿਆਂ 'ਤੇ ਤਸਵੀਰਾਂ ਵੇਖ ਸਕਦੇ ਹੋ। ਜਦੋਂ ਤੁਸੀਂ ਜਾਣਕਾਰੀ ਲੱਭਣ ਲਈ ਗੂਗਲ ਦੀ ਵਰਤੋਂ ਕਰਦੇ ਹੋ, ਤਾਂ ਉਹ ਤੁਹਾਨੂੰ ਰਾਈਟਿੰਗਸ, ਵੀਡੀਓਜ਼, ਤਸਵੀਰਾਂ ਦੀ ਇੱਕ ਸੂਚੀ ਵਿਖਾਉਂਦਾ ਹੈ। ਤੁਹਾਨੂੰ ਉਸ ਸੂਚੀ ਨੂੰ ਵੇਖ ਕੇ ਫੈਸਲਾ ਕਰਨਾ ਹੈ ਕਿ ਉਹਨਾਂ ਵਿੱਚੋਂ ਤੁਹਾਨੂੰ ਕੀ ਚਾਹੀਦਾ ਹੈ। ਮੈਂ ਤੁਹਾਨੂੰ ਵਿਖਾਉਂਦੀ ਹਾਂ ਇਹ ਕਿਵੇਂ ਕਰਦੇ ਨੇ, ਤਾਂ ਜੋ ਤੁਸੀਂ ਕੁਝ ਵੀ ਸਿੱਖਣ ਲਈ ਇੰਟਰਨੈਟ ਦੀ ਵਰਤੋਂ ਕਰ ਸਕੋ। ਮੈਂ ਪਹਿਲੇ ਆਪਣਾ ਫੋਨ ਕੱਢਦੀ ਹਾਂ। ਫਿਰ ਮੈਂ ਆਪਣੇ ਫੋਨ ਦੇ ਹੇਠਾਂ ਵੱਡੇ ਬਟਨ ਨੂੰ ਦਬਾ ਕੇ ਰੱਖਦੀ ਹਾਂ। ਗੂਗਲ assisstant ਖੁੱਲ੍ਹ ਜਾਵੇਗਾ। ਹੁਣ ਇੱਥੇ ਇੰਟਰਨੈਟ 'ਤੇ ਮੈਂ ਆਪਣੀ ਪਸੰਦ ਦਾ ਕੁਝ ਵੀ ਲੱਭ ਸਕਦੀ ਹਾਂ। ਤੁਹਾਨੂੰ ਮਾਈਕ ਬਟਨ ਦਿਖਾਈ ਦੇ ਰਿਹਾ ਹੈ। ਮੈਂ ਇਸ ਮਾਈਕ ਬਟਨ ਨੂੰ ਆਪਣੀ ਉਂਗਲੀ ਨਾਲ ਦਬਾ ਕੇ ਰੱਖਦੀ ਹਾਂ ਅਤੇ ਮੈਨੂੰ ਜੋ ਲੱਭਣਾ ਹੈ ਉਹ ਮੈਂ ਕਹਿੰਦੀ ਹਾਂ ਅਤੇ google assisstant ਮੇਰੇ ਲਈ ਉਹ ਲੱਭ ਲਵੇਗਾ। ਉਦਾਹਰਨ ਲਈ, ਕੱਪੜੇ 'ਤੇ ਕਢਾਈ ਕਿਵੇਂ ਕਰੀਏ ਵੀਡੀਓ। ਗੂਗਲ assisstant ਮੈਨੂੰ ਵੱਖ-ਵੱਖ ਵੀਡੀਓਜ਼ ਵਿਖਾਉਂਦਾ ਹੈ। ਮੈਂ ਜੋ ਵੀ ਸਿੱਖਣਾ ਚਾਹੁੰਦੀ ਹਾਂ, ਜਿਹੜੀ ਵੀਡੀਓ ਉਸ ਦੇ ਨਾਲ ਸਭ ਤੋਂ ਵੱਧ ਮੇਲ ਖਾਂਦੀ ਹੈ, ਮੈਂ ਉਸ 'ਤੇ ਕਲਿੱਕ ਕਰਦੀ ਹਾਂ ਅਤੇ ਉਸ ਨੂੰ ਵੇਖਦੀ ਹਾਂ। ਵੱਖ-ਵੱਖ ਪੈਟਰਨ ਦੀਆਂ ਤਸਵੀਰਾਂ ਨੂੰ ਲੱਭਣਾ ਵੀ ਮਦਦਗਾਰ ਹੁੰਦਾ ਹੈ ਤਾਂ ਜੋ ਮੈਂ ਉਸ ਨੂੰ ਕਾਪੀ ਕਰ ਸਕਦੀ ਹਾਂ। ਇੰਝ ਕਰਨ ਲਈ ਮੈਂ ਪਿੱਛੇ ਜਾਣ ਲਈ ਐਰੋ ਨੂੰ ਦਬਾਉਂਦੀ ਹਾਂ। ਫਿਰ ਮੈਂ ਇੱਕ ਹੋਰ ਵਾਰ ਮਾਈਕ ਨੂੰ ਦਬਾਉਂਦੀ ਹਾਂ ਅਤੇ ਇਸ ਵਾਰ ਮੈਂ ਕਹਿੰਦੀ ਹਾਂ ਐਮਬ੍ਰੋਇਡਰੀ ਬਾਰਡਰ ਡਿਜ਼ਾਈਨ ਪਿਕਚਰਸ। ਹੁਣ google assisstant ਮੈਨੂੰ ਬਹੁਤ ਸਾਰੀਆਂ ਵੱਖ-ਵੱਖ ਤਸਵੀਰਾਂ ਵਿਖਾਉਂਦਾ ਹੈ। ਤਸਵੀਰਾਂ ਨੂੰ ਵੇਖਣ ਤੋਂ ਬਾਅਦ ਜਿਹੜਾ ਡਿਜ਼ਾਈਨ ਮੈਨੂੰ ਸਭ ਤੋਂ ਵਧੀਆ ਲੱਗਦਾ ਹੈ, ਮੈਂ ਉਸ 'ਤੇ ਕਲਿੱਕ ਕਰਦੀ ਹਾਂ। ਜਦੋਂ ਮੈਂ ਉਸ ਤਸਵੀਰ 'ਤੇ ਕਲਿੱਕ ਕਰਦੀ ਹਾਂ, ਉਹ ਵੱਡੀ ਹੋ ਜਾਂਦੀ ਹੈ ਅਤੇ ਹੁਣ ਮੈਂ ਉਸ ਨੂੰ ਸਾਫ਼-ਸਾਫ਼ ਵੇਖ ਸਕਦੀ ਹਾਂ। ਪਰ ਮੈਂ ਸਿਰਫ਼ ਇੱਕ ਤਸਵੀਰ ਵੇਖ ਕੇ ਰੁਕਣਾ ਨਹੀਂ ਚਾਹੁੰਦੀ। ਮੈਂ ਸਾਰੀ ਤਸਵੀਰਾਂ ਨੂੰ ਵੇਖਣ ਲਈ ਉੱਪਰ ਕੋਨੇ 'ਤੇ ਕ੍ਰਾਸ ਨੂੰ ਦਬਾਉਂਦੀ ਹਾਂ ਅਤੇ ਹੋਰ ਤਸਵੀਰਾਂ ਵੇਖਦੀ ਹਾਂ। ਇਸ ਤਰ੍ਹਾਂ ਮੈਂ ਤਸਵੀਰਾਂ ਦੀ ਸੂਚੀ 'ਤੇ ਵਾਪਸ ਜਾ ਕੇ ਜਿੰਨੀ ਮਰਜ਼ੀ ਤਸਵੀਰਾਂ ਵੇਖ ਸਕਦੀ ਹਾਂ। ਮੈਨੂੰ ਪਹਿਲੇ ਲੱਗਦਾ ਸੀ ਕਿ ਸਿਰਫ਼ ਪਹਿਲੀ 'ਤੇ ਕਲਿੱਕ ਕਰਨਾ ਚਾਹੀਦਾ ਹੈ, ਪਰ ਮੈਨੂੰ ਬਾਅਦ 'ਚ ਸਮਝ ਆਇਆ ਕਿ ਤੁਸੀਂ ਜਿੰਨੀ ਜ਼ਿਆਦਾ ਵੀਡੀਓਜ਼, ਫੋਟੋਜ਼ ਵੇਖੋਗੇ, ਓਨਾ ਹੀ ਤੁਹਾਨੂੰ ਸਭ ਤੋਂ ਕੰਮ ਦੀ ਵੀਡੀਓਜ਼ ਅਤੇ ਫੋਟੋਜ਼ ਮਿਲਣਗੀਆਂ। ਇਸ ਕਰਕੇ ਐਕਸਪਲੋਰ ਕਰਦੇ ਰਹੋ। ਮੈਨੂੰ ਇਹ ਵੀ ਚਿੰਤਾ ਹੁੰਦੀ ਸੀ ਕਿ ਜੇਕਰ ਮੈਂ ਬਹੁਤ ਸਾਰੀਆਂ ਤਸਵੀਰਾਂ ਵੇਖਾਂਗੀ ਤਾਂ ਮੈਨੂੰ ਕੁਝ ਬੁਰਾ ਵੀ ਵੇਖਣ ਨੂੰ ਮਿਲ ਸਕਦਾ ਹੈ। ਜਦੋਂ ਤੁਸੀਂ ਸਿਲਾਈ ਕਰਦੇ ਹੋ ਅਤੇ ਤੁਹਾਡੇ ਕੋਲ ਕੁਝ ਗਲਤੀ ਹੋ ਜਾਂਦੀ ਹੈ, ਤਾਂ ਤੁਸੀਂ ਧਾਗੇ ਨੂੰ ਬਾਹਰ ਕੱਢਦੇ ਹੋ ਅਤੇ ਦੁਬਾਰਾ ਸਿਲਾਈ ਸ਼ੁਰੂ ਕਰਦੇ ਹੋ। ਬਿਲਕੁਲ ਇਸ ਤਰ੍ਹਾਂ ਜੇ ਤੁਹਾਨੂੰ ਇੰਟਰਨੈਟ 'ਤੇ ਕੁਝ ਇਹੋ ਜਿਹਾ ਮਿਲਿਆ ਜੇ ਤੁਹਾਨੂੰ ਪਸੰਦ ਨਾ ਹੋਵੇ, ਤਾਂ ਬਸ ਤੁਹਾਨੂੰ ਐਰੋ ਨੂੰ ਦਬਾ ਕੇ ਵਾਪਸ ਜਾਣਾ ਹੈ ਅਤੇ ਦੁਬਾਰਾ ਕੋਸ਼ਿਸ਼ ਕਰਨੀ ਹੈ। ਸ਼ੁਰੂ-ਸ਼ੁਰੂ 'ਚ ਮੁਸ਼ਕਿਲ ਲੱਗ ਸਕਦਾ ਹੈ, ਪਰ ਹਾਰ ਨਾ ਮਾਨੋ। ਕੁਝ ਵੀ ਨਵਾਂ ਸਿੱਖਣ ਲਈ ਥੋੜ੍ਹਾ ਅਭਿਆਸ ਕਰਨਾ ਪੈਂਦਾ ਹੈ। ਇਸ ਲਈ ਇਸ ਵੀਡੀਓ ਨੂੰ ਜਿੰਨੀ ਵਾਰ ਲੋੜ ਹੋਵੇ ਵੇਖੋ ਅਤੇ ਵੱਖ-ਵੱਖ ਸਟੈਪਸ ਦਾ ਪਾਲਨ ਕਰੋ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ। ਅਭਿਆਸ ਕਰਦੇ ਰਹੋ।